Haryana ਵਿੱਚ ਹੋਈਆਂ ਮਿਊਨਿਸਪਲ ਕਾਰਪੋਰੇਸ਼ਨ ਤੇ ਕੌਂਸਲ ਦੀਆਂ ਚੋਣਾਂ ਦੇ ਨਤੀਜੇ ਸਾਫ਼ ਹੋ ਚੁੱਕੇ ਨੇ। Panchkula ਦੀ ਗੱਲ ਕਰੀਏ ਤਾਂ Panchkula ਦੇ ਵਿੱਚ ਮੇਅਰ ਦੀ ਸੀਟ ਜਿਹੜੀ ਹੈ ਉਹ BJP ਦੇ ਉਮੀਦਵਾਰ ਕੁਲਭੂਸ਼ਣ ਗੋਇਲ ਨੇ ਹਾਸਲ ਕੀਤੀ ਹੈ। ਉਹਨਾਂ ਨੇ ਜਿਹੜਾ Congress ਦੇ ਉਪਿੰਦਰ ਕੌਰ ਆਹਲੂਵਾਲੀਆ ਨੂੰ ਦੋ ਦੋ ਜਿਹੜਾ ਹਜ਼ਾਰ ਦੀ ਲੀਡ ਸੀ ਉਸ ਦੇ ਉੱਪਰ ਮਾਤ ਦਿੱਤੀ ਹੈ ਤੇ ਜੇਕਰ ਕੁੱਲ ਵੋਟਾਂ ਦੀ ਗਿਣਤੀ ਕੀਤੀ ਜਾਵੇ ਤਾਂ BJP ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਉਣੰਜਾ ਹਜ਼ਾਰ ਅੱਠ ਸੌ ਸੱਠ ਦੇ ਕਰੀਬ ਵੋਟਾਂ ਪਈਆਂ, ਜਦਕਿ Congress ਦੇ ਉਮੀਦਵਾਰ ਨੂੰ ਸੰਤਾਲੀ ਹਜ਼ਾਰ ਅੱਠ ਸੌ ਤਿੰਨ ਵੋਟਾਂ ਮਿਲੀਆਂ। ਦੂਸਰੇ ਨੰਬਰ ਤੇ ਰਹੇ ਨੇ Congress ਦੇ ਉਮੀਦਵਾਰ। ਇਸੇ ਤਰ੍ਹਾਂ ਸੋਨੀਪਤ ਦੀ ਗੱਲ ਕਰੀਏ ਤਾਂ ਉੱਥੇ Congress ਦੇ ਨਿਖਿਲ ਜਿਹੜੇ ਆ ਉਹ ਚੋਣ ਜਿੱਤ ਚੁੱਕੇ ਨੇ, ਮੇਅਰ ਬਣ ਚੁੱਕੇ। ਇਸੇ ਤਰ੍ਹਾਂ Ambala ਦੇ ਵਿੱਚ ਜਨ ਚੇਤਨਾ ਜਿਹੜੀ ਪਾਰਟੀ ਹੈ ਉਹਨਾਂ ਨੇ ਬਾਜ਼ੀ ਮਾਰੀ ਹੈ। ਤਾਂ Panchkula ਦੇ ਵਿੱਚ ਜਿਹੜਾ ਖੇਤੀ ਕਾਨੂੰਨ ਨੂੰ ਲੈ ਕੇ ਵਿਰੋਧ ਹੋ ਰਿਹਾ ਸੀ ਉਸ ਦਾ ਅਸਰ ਨਹੀਂ ਹੋਇਆ, BJP ਨੇ ਇੱਥੇ ਬਾਜ਼ੀ ਮਾਰ ਲਈ ਹੈ ਤੇ ਨਾਲ ਹੀ BJP ਦੇ ਜਿਹੜੇ ਇਸ ਵੀਹ ਵਾਰਡਾਂ ਦੇ ਵਿੱਚੋਂ ਅੱਠ ਦੇ ਉੱਪਰ ਜਿਹੜੇ ਇਹਨਾਂ ਦੇ ਐਮਸੀ ਬਣੇ ਨੇ। ਤਾਂ ਇਸ ਤੋਂ ਸਾਫ਼ ਜ਼ਾਹਰ ਹੈ, ਤਸਵੀਰ ਸਾਫ਼ ਹੈ ਕਿ ਹੁਣ ਜਿਹੜਾ ਹੈ ਪੰਚਾਇਤੀ ਇਲੈਕਸ਼ਨ ਤੇ BJP ਸ਼ਾਇਦ ਪਾਰਟੀ ਦੀ ਚੋਣ ਨਿਸ਼ਾਨ ਤੇ ਟਿਕਟ ਲੜਵਾ ਸਕਦੀ ਹੈ।